ਜੀ, ਮੇਰਾ ਨਾਮ ਮੁਕੇਸ਼ ਮਦਾਨ ਹੈ। ਸਭ ਤੋਂ ਪਹਿਲੇ ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਂਚੇ ਦਰਬਾਰ ਕੀ ਜੈ, ਪੂਜਯ ਪਾਦ ਸ਼੍ਰੀ ਡੰਡੀ ਸਵਾਮੀ ਜੀ ਮਹਾਰਾਜ ਕੀ ਜੈ, ਜੈਕਾਰਾ ਮਾਂ ਵੈਸ਼ਨੋ ਦੇਵੀ ਦਾ, ਬੋਲ ਸਾਂਚੇ ਦਰਬਾਰ ਕੀ ਜੈ। ਜੀ, ਇਹ ਮੈਂ ਨਾ ਅੱਠ ਸਾਲ ਪਹਿਲੇ ਸ਼੍ਰੀ ਨਰਿੰਦਰ ਚੰਚਲ ਜੀ ਇਸ ਫੈਕਟਰੀ 'ਚ ਆਏ ਸੀ। ਉਸ ਤੋਂ ਬਾਅਦ ਉਹ ਕਟਰਾ ਚੌਂਕੀ ਕਰਦੇ ਸੀ ਇਕੱਤੀ ਦਸੰਬਰ ਨੂੰ। ਉੱਥੇ ਦੀ ਟੀਮ ਜਿਹੜੀ ਹੁੰਦੀ ਸੀ, ਉਹਨਾਂ ਦੀ ਡਰੈਸਿਸ ਮੈਂ ਬਣਾਉਂਦਾ ਸੀਗਾ। ਫਿਰ ਉਹ ਚਲੇ ਗਏ ਮਹਾਰਾਣੀ ਦੇ ਚਰਨਾਂ ਦੇ ਵਿੱਚ। ਉਹ ਫਿਰ ਮੇਰੇ ਸੁਪਨੇ ਦੇ ਵਿੱਚ ਆਏ, ਕਹਿੰਦੇ ਕਾਕਾ ਇਸ ਵਾਰੀ ਨਾ ਤੂੰ ਅਯੋਧਿਆ ਦਾ ਪੀਸ ਬਣਾ। ਫਿਰ ਇੱਕ ਸਟੋਰੀ ਸੁਣਦੇ ਹੁੰਦੇ ਹਾਂ ਮਾਂ ਭਗਵਤੀ ਦੀ, ਮਾਂ ਵੈਸ਼ਨੋ ਦੇਵੀ ਜੋ ਇੱਕ ਡਿਵਾਈਨ ਸ਼ਕਤੀ ਹੈ, ਉਹਨਾਂ ਦੇ ਵੀ ਆਰਾਧਿਆ ਜਿਹੜੇ ਨੇ ਸ਼੍ਰੀ ਰਾਮ ਜੀ ਨੇ। ਉਹ ਮਾਤਾ ਰਾਣੀ ਦੀ ਕਿਰਪਾ ਹੋਈ, ਚੰਚਲ ਜੀ ਦਾ ਆਸ਼ੀਰਵਾਦ ਹੋਇਆ ਤੇ ਮੇਰੇ ਭਈਆ ਨੇ ਇੱਕ ਸਚਿਨ ਕਪੂਰ ਜੀ, ਮੈਂ ਉਹਨਾਂ ਨੂੰ ਕਿਹਾ ਤੁਸੀਂ ਅਯੋਧਿਆ ਦਾ ਪੀਸ ਮੈਨੂੰ ਬਣਾ ਕੇ ਦਿਓ, ਇੱਕ ਡਿਜ਼ਾਈਨ ਬਣਾ ਕੇ ਦਿਓ। ਤਦ ਉਹਨਾਂ ਨੇ ਇਹ ਡਿਜ਼ਾਈਨ ਬਣਾ ਕੇ ਦਿੱਤਾ ਤੇ ਉਹ ਮੈਂ ਤੀਹ ਪੀਸ ਹੀ ਬਣਾਉਣੇ ਚਾਹੇ, ਪਰ ਮੈਨੂੰ ਰਿਸਪੌਂਸ ਇੰਨਾ ਮਿਲਣਾ ਸ਼ੁਰੂ ਹੋ ਗਿਆ ਰਾਮ ਪ੍ਰੇਮੀਆਂ ਦਾ, ਰਾਮ ਭਗਤਾਂ ਦਾ, ਕਿ ਉਹ ਮਾਲ ਬਣੀ ਜਾ ਰਿਹਾ, ਔਡਰ ਆਈ ਜਾ ਰਿਹਾ ਤੇ ਮੈਂ ਮਾਲ ਬਣਾਈ ਜਾ ਰਿਹਾ ਤੇ ਔਡਰ ਸਪਲਾਈ ਕਰੀ ਜਾ ਰਿਹਾ।
ਕਿੰਨੇ ਕੁ ਸਰ ਹੁਣ ਤੱਕ ਪੀਸ ਬਣਾ ਚੁੱਕੇ ਹੋ?
ਸਰ, ਮੇਰੇ ਕੋਲ ਖੁਦ ਗਿਣਤੀ ਨਹੀਂ ਹੈਗੀ। ਮੇਰਾ WhatsApp 'ਤੇ ਮੈਸੇਜ ਆਈ ਜਾ ਰਿਹਾ, ਭਈਆ ਪੀਸ ਸਾਨੂੰ ਭੇਜੋ, ਸਾਨੂੰ ਭੇਜੋ, ਸਾਨੂੰ ਭੇਜੋ। ਜਦੋਂ ਵੀ ਕੋਈ ਪੀਸ ਲੈਣ ਆਉਂਦਾ ਤਾਂ ਮੈਂ ਉਹਨੂੰ ਪੁੱਛਦਾ ਵੀ ਇੰਨੇ ਪੀਸ ਤੂੰ ਕੀ ਕਰਨੇ ਆ? ਉਹ ਕਹਿੰਦਾ ਯਾਰ ਪੰਜ ਸੌ ਸਾਲ ਬਾਅਦ ਦੀਵਾਲੀ ਆ ਰਹੀ ਹੈ, ਅੱਗੇ ਦੀਵਾਲੀ 'ਤੇ ਅਸੀਂ ਬਰਤਨ ਵ- ਵੰਡਦੇ ਸੀ, ਇਸ ਵਾਰੀ ਮੈਂ ਆਪਣੇ ਸਾਰੇ ਰਿਲੇਟਿਵਸ ਨੂੰ ਆਹ ਅਯੋਧਿਆ ਦਾ ਪੀਸ ਦੇਣਾ ਵਾ। ਇਸ ਕਰਕੇ ਜਿਹੜਾ ਵੀ ਆਉਂਦਾ ਆਪਣੇ ਲਈ ਵੀ ਲੈ ਕੇ ਜਾਂਦਾ, ਆਪਣੇ ਰਿਸ਼ਤੇਦਾਰਾਂ ਲਈ ਵੀ ਲੈ ਕੇ ਜਾਂਦਾ।
ऑर्डर कहाँ कहाँ से आ गए?
ਔਡਰ ਮੈਨੂੰ ਦਿੱਲੀ ਤੋਂ ਬਹੁਤ ਆ ਰਹੇ ਆ, ਫਿਰੋਜ਼ਪੁਰ ਤੋਂ, ਕਪੂਰਥਲੇ ਤੋਂ, ਜਲੰਧਰ ਤੋਂ, ਇਸ ਤਰ੍ਹਾਂ ਕਰਕੇ ਮੈਨੂੰ ਹਰ ਸ਼ਹਿਰ ਤੋਂ ਫੋਨ ਆ ਰਿਹਾ ਤੇ ਮੈਂ ਮਾਲ ਭੁਗਤਾਈ ਜਾ ਰਿਹਾ। ਖੁਦ ਜਾਂਦਾ, ਰਾਤ ਨੂੰ ਬੱਸ 'ਤੇ ਪੀਸ ਦੇ ਆਉਂਦਾ।
ਮਦਾਨ ਸਾਹਿਬ, ਕੀ ਲੱਗਦਾ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਭਗਤ ਜਿਹੜੇ ਆ ਬਾਈ ਤਰੀਕ ਨੂੰ ਵੱਡੀ ਗਿਣਤੀ 'ਚ ਜਾ ਰਹੇ ਆ ਤੇ ਕਿਤੇ ਨਾ ਕਿਤੇ ਉਸ ਦੀ ਵੀ ਡਿਮਾਂਡ ਹੈ?
ਦੇਖੋ, ਜਿੱਦਾਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਕਿਹਾ ਵੀ ਤੁਸੀਂ ਬਾਈ ਜਨਵਰੀ ਨੂੰ ਨਹੀਂ ਆਉਣਾ, ਤੇ ਉਹ ਬਾਈ ਜਨਵਰੀ ਇੱਕ ਦੀਵਾਲੀ ਦਾ ਦਿਨ ਹੈ। ਉਹ ਅਯੋਧਿਆ ਦਾ ਪੀਸ ਪਾ ਕੇ ਹੀ ਆਪਣੇ ਆਪ ਨੂੰ ਐਸੀ ਫੀਲਿੰਗ ਲੈਣਗੇ ਕਿ ਉਹ ਅਯੋਧਿਆ ਧਾਮ ਦੇ ਵਿੱਚ ਹੀ ਹੈ, ਕਿਉਂਕਿ ਅੰਦਰ ਵੀ ਤੂੰ, ਬਾਹਰ ਵੀ ਤੂੰ, ਮੇਰੇ ਰੋਮ ਰੋਮ ਵਿੱਚ ਤੂੰ, ਤੂੰ ਹੀ ਮਾਤਾ ਤੂੰ ਹੀ ਪਿਤਾ ਹੈ, ਤੂੰ ਹੀ ਤੋ ਰਾਧਾ ਕਾ ਸ਼ਾਮ, ਹੇ ਰਾਮ ਹੇ ਰਾਮ। ਹਰ ਜਗ੍ਹਾ ਰਾਮ ਰਾਮ ਹੀ ਹੋਵੇ, ਅੰਦਰ ਵੀ ਔਰ ਬਾਹਰ ਵੀ। ਧਰਮ ਜਿਹੜਾ ਹੈ ਉਹਨੂੰ ਕਿਹਾ ਜਾਂਦਾ ਧਾਰਨ ਕਰਨਾ। ਜਿਹੜਾ ਭਾਰਤ ਦਾ ਭੂਖੰਡ ਹੈ, ਇੱਥੇ ਮੋਸਟਲੀ ਸਨਾਤਨੀ ਲੋਕ ਰਹਿੰਦੇ ਹੈ, ਹਿੰਦੂਤਵ ਲੋਕ ਰਹਿੰਦੇ ਹੈ। ਇਹ ਸਨਾਤਨ ਦੇ ਪ੍ਰਚਾਰ ਵਾਸਤੇ ਹੀ ਸ਼੍ਰੀ ਰਾਮ ਜੀ ਇਸ ਭੂਖੰਡ ਦੇ ਰਾਜਾ ਨੇ ਤੇ ਉਹਨਾਂ ਦੇ ਨਾਮ ਨਾਲ ਉਹ ਅੰਦਰ ਵੀ ਰਾਮ, ਬਾਹਰ ਵੀ ਰਾਮ, ਸਬਕੇ ਰਾਮ ਸਭ ਮੇ ਰਾਮ, ਇਹ ਸੋਚ ਨਾਲ ਇਹ ਪੀਸ ਡਿਜ਼ਾਈਨ ਕੀਤਾ ਹੈ।
कौन कौन सी कोटी में क्या क्या लिखा है?
ਯਾਦ ਦੇਖੋ ਜੀ ਨਾ ਵੀ ਪਹਿਲੇ ਅਸੀਂ ਮਾਂ ਭਗਵਤੀ ਦੇ ਦਰਬਾਰ ਦੀ ਚੌਂਕੀ ਵਾਸਤੇ ਮਾਂ ਵਾਲਾ ਪੀਸ ਬਣਾਉਂਦੇ ਸੀ।
ਪਰ ਹੁਣ ਮਾਂ ਭਗਵਤੀ ਦੀ ਕਿਰਪਾ ਦੇ ਨਾਲ ਅਸੀਂ ਆ ਸ਼੍ਰੀ ਰਾਮ ਜੀ ਦਾ ਪੀਸ ਬਣਾਇਆ।
ਜੀ, ਅਗਰ ਗੱਲ ਕਰੀਏ ਤਾਂ ਕਿਸ ਤਰੀਕੇ ਦੀ ਕੋਸਟ ਹੈ ਇਹਦੀ ਔਰ ਅ, ਜਿਹੜੇ ਮਸ਼ੀਨਾਂ ਦੇ ਜ਼ਰੀਏ ਤੁਸੀਂ ਬਣਾਇਆ, ਕਿਵੇਂ ਮਨ ਦੇ ਵਿੱਚ ਵਿਚਾਰ ਜਿਹੜਾ ਤੁਹਾਡਾ, ਤੁਸੀਂ ਦੱਸ ਰਹੇ ਹੋ ਕਿ ਇੱਕ ਸੁਪਨਾ ਆਇਆ?
ਦੇਖੋ ਜੀ, ਇਹ ਸੁਪਨਾ ਜਿਹੜਾ ਹੈ, ਹਰ ਸਾਲ ਅਕਤੂਬਰ ਦੇ ਮਹੀਨੇ ਦੇ ਵਿੱਚ ਚਾਅ ਚੜ੍ਹ ਜਾਂਦਾ ਸੀ ਵੀ ਕਟਰੇ ਦੇ ਵਿੱਚ ਅਸੀਂ ਚੌਂਕੀ ਹੈ ਤੇ ਅਸੀਂ ਦਰਬਾਰ ਜਾਣਾ ਹੈ। ਪਰ ਨਰਿੰਦਰ ਚੰਚਲ ਜੀ ਚਲੇ ਗਏ, ਦੋ ਸਾਲ ਤੋਂ ਅਸੀਂ ਸ਼ਾਂਤ ਸੀ। ਇਸ ਵਾਰ ਉਹ ਸੁਪਨੇ ਦੇ ਵਿੱਚ ਆ ਗਏ, ਕਹਿੰਦੇ ਮਾਂ ਭਗਵਤੀ ਦੇ ਵੀ ਆਰਾਧਿਆ ਦੇਵ ਸ਼੍ਰੀ ਰਾਮ ਜੀ ਨੇ, ਤੂੰ ਆ ਪੀਸ ਬਣਾ ਤੇ ਤੇਰੇ ਤੇ ਕਿਰਪਾ ਹੋਏਗੀ। ਮੇਰੇ ਤੇ ਕਿਰਪਾ ਹੈ, ਲੋਕਾਂ ਦਾ ਪਿਆਰ ਇੰਨਾ ਮਿਲ ਰਿਹਾ, ਪਿਆਰ ਇੰਨਾ ਮਿਲ ਰਿਹਾ ਵੀ ਕੋਸਟ ਦੀ ਤਾਂ ਗੱਲ ਹੀ ਨਹੀਂ ਹੈ, ਪਿਆਰ ਹੀ ਇਨਸਾਨ ਨੂੰ ਚਾਹੀਦਾ ਹੁੰਦਾ ਵਾ, ਬਸ ਇਹੀ ਮਿਲ ਰਿਹਾ ਸਾਨੂੰ।
ਹੋਰ ਵੀ ਕੋਈ ਅਯੋਧਿਆ ਤੋਂ ਇਲਾਵਾ ਵੀ ਕੋਈ ਆਰਡਰ ਹੋਰ ਆਏ ਹੈ ਕੋਈ?
ਫਿਲਹਾਲ ਤਾਂ ਇਸ ਟਾਈਮ ਅਯੋਧਿਆ ਦੀ ਬਹੁਤ ਡਿਮਾਂਡ ਹੈ, ਅਯੋਧਿਆ ਹੀ ਬਣਾ ਰਹੇ ਅਸੀਂ।
ਅਗਰ ਗੱਲ ਕਰੀਏ ਅਪਰੋਕਸੀਮੇਟਲੀ ਹੁਣ ਤੱਕ ਕਿੰਨੇ ਕੁ ਪੀਸ ਬਣਾ ਚੁੱਕੇ ਹੋ?
ਸਰ, ਕੋਈ ਕਾਊਂਟਿੰਗ ਨਹੀਂ ਹੈ ਜੀ।